ਯਾਦ ਜਦੋਂ ਤੇਰੀ ਆਈ ਤੇ ਰਵਾਉਣ ਵਾਲੀ ਆਈ।
ਦਸ ਹਜ਼ਾਰ ਨਿਊ ਪੁਲਿਸ ਵਾਲਾ punjab ਸਰਕਾਰ ਨੇ ਭਰਤੀ ਕੀਤਾ। ਪੁਲਿਸ ਦੀ ਬੜੀ ਦੇਖ ਕੇ ਖੁਸ਼ੀ ਹੁੰਦੀ ਹੈ ਕਿ ਬੜੇ ਫਿੱਟ ਫਿੱਟ ਮੁੰਡੇ ਭਰਤੀ ਹੋਏ ਆ। ਇੱਧਰ ਆ ਪੁਲਿਸ ਵਾਲੇ ਦੋਨੇ ਇੱਕ ਦੂਜੇ ਨੂੰ ਦੇਖੀ ਜਾਂਦੇ ਆ। ਇੱਧਰ ਭਾਜੀ ਬਾਂਦਰ ਖੜਾ। ਬੜੀ ਅੱਛੀ ਪੁਲਿਸ ਭਰਤੀ ਹੋ ਗਈ ਹੈ, ਬੜੇ ਫਿੱਟ ਫਿੱਟ ਮੁੰਡੇ ਆ। ਬਾਹਰ ਕੈਨੇਡਾ ਅਮਰੀਕਾ ਜਾ ਕੇ ਦੇਖਦੇ ਬੜੇ ਅੱਛੇ ਅੱਛੇ ਯੰਗ star ਮੁੰਡੇ ਭਰਤੀ ਹੋਏ punjab ਪੁਲਿਸ। ਨਹੀਂ ਤਾਂ ਤੁਸੀਂ ਪਹਿਲਾਂ punjab ਪੁਲਿਸ ਦਾ ਹਾਲ ਦੇਖੋ, ਨਾਕੇ ਤੇ ਇਦਾਂ ਖੜੇ ਹੁੰਦੇ ਆ, ਢਿੱਡ ਅੱਗੇ ਹੁੰਦਾ, ਨਾਕਾ ਪਿੱਛੇ ਹੁੰਦਾ। ਲੱਗਦਾ ਨਹੀਂ ਨਾਕੇ ਤੇ ਖੜੇ ਕਿ ਹਾਤੇ ਤੇ ਖੜੇ ਆ। ਮੈਨੂੰ punjab ਪੁਲਿਸ ਨੇ ਰੋਕ ਲਿਆ। ਮੈਂ ਮੋਟਰਸਾਈਕਲ ਆ ਰਿਹਾ ਲੂ, ਮੈਨੂੰ ਕਹਿੰਦਾ ਰੋਕ ਓਏ। ਮੈਂ ਕਿਹਾ ਕਿਉਂ? ਕਹਿੰਦੇ ਮੋਟਰਸਾਈਕਲ ਦੀ ਲਾਈਟ ਹੈ ਨਹੀਂ। ਮੈਂ ਕਿਹਾ ਪਿੱਛੇ ਹੋ ਜਾਓ, ਬ੍ਰੇਕ ਵੀ ਹੈ ਨਹੀਂ। ਮੈਂ ਮੋਟਰਸਾਈਕਲ ਤੇ ਆ ਰਿਹਾ, ਮੈਨੂੰ ਪੁਲਿਸ ਨੇ ਰੋਕਿਆ। ਮੇਰੇ ਕੋਲ ਗੱਲ ਸੁਣ। ਮੈਂ ਕਿਹਾ ਹਾਂਜੀ। ਕਹਿੰਦੇ ਹੈਲਮਟ ਨਹੀਂ ਪਾਇਆ। ਮੈਂ ਕਿਹਾ ਪਹਿਲਾਂ ਇਹ ਦੱਸੋ ਤੁਸੀਂ ਪੁਲਿਸ ਵਾਲੇ ਹੋ, ਤੁਸੀਂ ਟੋਪੀ ਕਿਉਂ ਨਹੀਂ ਪਾਈ? ਕਹਿੰਦੇ ਸਾਨੂੰ ਗਰਮੀ ਲੱਗਦੀ ਹੈ। ਮੈਂ ਕਿਹਾ ਹੈਲਮਟ 'ਚ ਪੱਖਾ ਲੱਗਾ ਹੀ। ਮੈਂ ਪੁਲਿਸ ਦੀ ਤਾਰੀਫ ਦੇ ਵਿੱਚ ਕੁਝ ਲਿਖਿਆ ਕਿ ਕਿ ਹਰ ਚੌਕ ਵਿੱਚ ਹੁਣ ਨਾਕਾ ਲੱਗਦਾ, ਫੜ ਕੇ ਚਲਾਨ ਕੱਟੀ ਜਾਂਦੇ ਸਭ ਦਾ, ਤਿੰਨ ਤਿੰਨ ਬੈਠ ਕੇ ਬੁਲਟੀ ਉੱਤੇ ਮੁੰਡੇ ਜਦੋਂ ਰੇਸ ਦੱਬਦੇ, ਦੌੜ ਦੌੜ ਪੁਲਸੀਆਂ ਦੇ ਢਿੱਡ ਹਿੱਲਦੇ ਉਹ ਜਦੋਂ ਪਿੱਛੇ ਭੱਜਦੇ। ਮੈਂ ਜਦੋਂ ਇੱਥੇ ਆ ਕੇ ਬੈਠਾ ਤੇ ਮੈਨੂੰ ਕਲੇਰ ਕੰਠ ਭਾਜੀ ਚੁੰਡੀਆਂ ਵੱਢੀ ਜਾਵੇ। ਮੈਂ ਕਿਹਾ ਭਾਜੀ ਕਿਉਂ ਵੱਢਦਾ ਚੁੰਡੀਆਂ? ਕਹਿੰਦਾ ਇੰਨਾ ਸੋਹਣਾ ਕਿੱਦਾਂ ਹੋ ਗਿਆ? ਮੈਂ ਕਿਹਾ ਭਾਜੀ ਇੱਕ ਗੱਲ ਕਵਾਂ? ਕਹਿੰਦਾ ਹਾਂਜੀ। ਮੈਂ ਕਿਹਾ ਕਿਸੇ ਨੇ ਕਰੀਓ ਨਾ ਪਲੀਜ਼, ਤੁਹਾਨੂੰ ਸਹੁੰ ਲੱਗੇ ਦਰਬਾਰ ਤੇ ਬੈਠੇ ਹੋ। ਕਹਿੰਦੇ ਕੀ? ਮੈਂ ਕਿਹਾ ਇਹ ਕਰੀਮ ਗੋਰੇ ਹੋਣ ਦੀ ਸਿਰਫ ਇੱਕੋ ਬੰਦੇ ਕੋਲ ਹੈ। ਕਹਿੰਦੇ ਉਹਦਾ ਨਾਂ ਦੱਸ ਯਾਰ ਪਲੀਜ਼ ਯਾਰ। ਮੈਂ ਕਿਹਾ ਭਾਜੀ ਮੈਂ ਉਹਦਾ ਨਾਂ ਨਹੀਂ ਦੱਸ ਸਕਦਾ। ਭਾਜੀ ਇਹਦੀ ਆਵਾਜ਼ ਨਹੀਂ ਆ ਰਹੀ, ਸ਼ਾਇਦ ਇੱਧਰਲੀ ਸਾਈਡ ਆਵਾਜ਼ ਨਹੀਂ ਆ ਰਹੀ। ਫਿਰ ਮੇਰੀ ਇਹ ਗੱਲ ਕਿੱਦਾਂ ਸੁਣ ਗਈ ਤੁਹਾਨੂੰ? ਦਰਬਾਰ ਤੇ ਵੀ ਝੂਠ। ਅੱਛਾ ਮੈਨੂੰ ਕਲੇਰ ਭਾਜੀ ਕਹਿੰਦੇ ਦੱਸ ਕਰੀਮ ਸਹੁੰ ਦਿੱਤੀ ਗਈ ਹੈ, ਮੈਂ ਉਸ ਕਲਾਕਾਰ ਦਾ ਨਾਂ ਨਹੀਂ ਦੱਸ ਸਕਦਾ। ਕਹਿੰਦੇ ਦੱਸ ਨਾ ਕਰੀਮ ਕਿਹਦੇ ਕੋਲ ਹੈ? ਮੈਂ ਫਿਰ ਦੱਸਤਾ, ਮੈਂ ਕਿਹਾ ਸਾਬਰ ਕੋਟੀ ਕੋਲ।
ਇਹ ਮੈਂ ਤੁਹਾਡੇ ਕਰਕੇ ਸਹੁੰ ਤੋੜੀ ਹੈ। ਸਿਰਫ punjab 'ਚ ਦੋ ਬੰਦੇ ਸੋਹਣੇ ਆ ਜੀ, ਜਿੰਨੇ ਮਰਜ਼ੀ ਕਲਾਕਾਰ ਮੂਹਰੇ ਬੈਠ ਜਾਣ, ਹੁਸਨ ਸਿਰਫ punjab 'ਚ ਦੋ ਬੰਦਿਆਂ ਤੇ ਹੈ, ਇੱਕ ਮੇਰੇ ਤੇ ਇੱਕ ਸਾਵਰ ਭਾਜੀ ਤੇ। ਸਾਡੀਆਂ ਦੋਨਾਂ ਦੀਆਂ ਫਿਲਮਾਂ ਆ ਰਹੀਆਂ। ਫਿਲਮ ਦਾ ਟਾਈਟਲ ਬਹੁਤ ਪਿਆਰਾ ਹੈ, ਭੂਤ ਬੰਗਲਾ। ਅੱਛਾ, ਇਹ ਤਾਂ ਕਰੀਮਾਂ ਕਰੂਮਾਂ ਲਾ ਕੇ ਬੜਾ ਫਰਕ ਪਿਆ, ਕੈਨੇਡਾ ਅਮਰੀਕਾ ਜਾਂਦੇ ਨਹੀਂ ਤਾਂ ਗੋਰੇ ਚਿੱਟੇ ਹੋ ਗਏ ਆ। ਪਰ ਮੈਂ ਬਚਪਨ 'ਚ ਬਹੁਤ ਜ਼ਿਆਦਾ ਕਾਲਾ ਸੀ, ਬਹੁਤ ਜ਼ਿਆਦਾ। ਪਹਿਲੀ ਗੱਲ ਤਾਂ ਜਦੋਂ ਮੈਂ ਹੋਇਆ, ਕਿੰਨਾ ਚਿਰ ਇਹੀ ਨਹੀਂ ਪਤਾ ਚੱਲਿਆ ਕਿ ਹੋਇਆ ਕੀ ਹੈ। ਕਹਿੰਦੇ ਜੀ ਲਾਈਟ ਦਾ ਅਰੇਂਜਮੈਂਟ ਕਰੋ। ਮੇਰੇ ਤੇ ਲਾਈਟ ਵੀ, ਮੈਂ ਕਿਹਾ ਓਏ, ਉਹ ਡੈਡੀ ਕਹਿੰਦਾ ਬੱਚਾ ਹੋਇਆ। ਮੇਰੀ ਮਾਂ ਨੂੰ ਬਹੁਤ ਚਾਅ ਸੀ ਮੇਰੇ ਘਰ ਮੁੰਡਾ ਜੰਮਿਆ। ਮੇਰੀ ਮਾਂ ਨੇ ਮੈਨੂੰ ਗੋਦੀ 'ਚ ਲਿਆ, ਬੜਾ ਹੌਸਲਾ ਕਰਕੇ ਦਾਈ ਨੂੰ ਪੁੱਛਿਆ, ਨੀ ਭੈਣਾ, ਹਾਏ ਨੀ ਭੈਣਾ ਕਿੰਨੇ ਪੈਸੇ? ਦਾਈ ਨੇ ਮੇਰੀ ਸ਼ਕਲ ਦੇਖੀ, ਕਹਿੰਦੀ ਦਫਾ ਕਰੋ ਭੈਣ ਜੀ, ਇਹੋ ਜਿਹੇ ਕੰਮ ਦੇ ਕਾਹਦੇ ਪੈਸੇ, ਤੁਸੀਂ ਮੇਰੇ ਹੱਥ ਧੁਆਓ। ਖੁਸਰਿਆਂ ਨੂੰ ਪਤਾ ਲੱਗਾ ਫਲਾਣੇ ਫਲਾਣੇ ਘਰ ਮੁੰਡਾ ਜੰਮਿਆ। ਖੁਸਰੇ ਬਾਹਰੋਂ ਨੱਚਦੇ ਆਉਣੇ, ਕਹਿੰਦੇ ਕਾਕਾ ਜੀਵੇ। ਜਦੋਂ ਭਾਪੇ ਨੇ ਮੂਹਰੇ ਕਿਤੇ, ਕਹਿੰਦੇ ਫਿੱਟੇ ਮੂੰਹ ਕਾਕਾ ਮਰੇ। ਇਹ ਮਰੇ ਤੁਸੀਂ ਕਾਕਾ ਕੀਤਾ ਜਾਂ ਸਿਆਪਾ ਕੀਤਾ ਹੀ? ਔਰ ਅੱਜ ਕੱਲ੍ਹ ਦੇ ਬੱਚੇ ਕਿੰਨੇ ਕਿਊਟ ਹੈ, ਭਾਵੇਂ ਗੁਆਂਢੀਆਂ ਦਾ ਬੱਚਾ ਹੋਵੇ ਦਿਲ ਕਰਦਾ ਉਹਦੀ ਪੱਪੀ ਲਿੱਤੀ ਜਾਵੇ। ਮੇਰਾ ਵੀ ਬੜਾ ਦਿਲ ਕਰਦਾ ਸੀ ਮੇਰੇ ਘਰ ਦੇ ਮੈਨੂੰ ਪਿਆਰ ਕਰਨ। ਮੈਂ ਇੱਕ ਵਾਰੀ ਬੜਾ ਹੌਸਲਾ ਕਰਕੇ ਆਪਣੇ ਚਾਚੇ ਨੂੰ ਕਿਹਾ, ਮੈਂ ਕਿਹਾ ਚਾਚਾ, ਕਹਿੰਦਾ ਹਾਂ। ਮੈਂ ਕਿਹਾ ਮੇਰੀ ਪੱਪੀ ਲੈ। ਕਹਿੰਦਾ ਸਾਲਿਆ ਮੈਂ ਬੁੱਲ ਸਾੜਨੀ ਹੂੰ। ਮੇਰੇ ਡੈਡੀ ਨੇ ਵੀ ਮੇਰੀ ਪੱਪੀ ਲੈਣੀ, ਮੂੰਹ ਤੇ ਕਾਗਜ਼ ਰੱਖੇ ਊਂ। ਮੈਂ ਕਿਹਾ ਬੱਲੇ ਉਹ ਲੈਮੀਸ਼ਨ ਪੱਪੀ ਦੇ ਆ, ਇੱਕ ਚੁੰਮੀ ਰਹਿ ਜਾ ਹੁਣ। Thank you ਭਾਜੀ। ਫਿਰੋਜ਼ ਖਾਨ ਵਾਸਤੇ ਪੰਜ ਸੌ ਰੁਪਈਆ, ਪੰਜ ਸੌ ਰੁਪਈਆ, ਪੰਜ ਸੌ ਰੁਪਈਆ। ਜੇ ਫਿਰੋਜ਼ ਖਾਨ ਪੰਜ ਸੌ ਰੁਪਏ ਦੇ ਕੇ ਗਿਆ ਤੇ ਫਿਰ ਕੰਠ ਕਲੇਰ ਪਰਸੋਂ ਕੈਨੇਡਾ ਤੋਂ ਆਇਆ, ਕਿੰਨੇ ਬਣਦੇ ਆ? ਜਦੋਂ ਤੱਕ ਕੰਠ ਭਾਜੀ ਉੱਠਦੇ ਨਹੀਂ ਤੁਸੀਂ ਤਾੜੀਆਂ ਮਾਰੀ ਜਾਓ। ਭਾਜੀ ਆ ਜਾਓ, ਲੋਕਾਂ ਦੀਆਂ ਲਕੀਰਾਂ ਮਟਾਉਣੀਆਂ। ਆ ਜਾਓ, ਆ ਜਾਓ ਭਾਜੀ, ਆ ਜਾਓ, ਆ ਜਾਓ। ਲੈ ਵੀ ਅੱਜ ਤਾਂ ਬੈਕ ਵੀ ਨਾਲ ਹੀ ਹੈ। ਭਾਜੀ ਏਦਾਂ ਹੀ ਦੇ ਦਿਓ, ਮੈਨੂੰ ਕੋਈ ਚੱਕਣ ਵਾਲਾ ਨਹੀਂ। ਕਲੇਰ ਭਾਜੀ ਆ ਦਸ ਰੁਪਏ ਵਾਪਸ ਆ ਕੇ ਫੜਾਈ ਹੋਰ। ਅੱਛਾ, ਪੂਰੇ ਸਟੇਜ ਤੇ ਹੀ ਆ। ਦੇਖੋ ਜੀ ਮਜ਼ਾਕ ਹੈ, ਇਹ ਦਰਬਾਰ ਤੇ ਬੈਠਾ ਝੂਠ ਨਹੀਂ ਬੋਲਦਾ। ਇਹ ਜਿੰਨੇ ਪੈਸੇ ਮੈਨੂੰ ਸਟੇਜ ਤੇ ਹੋਣੇ ਆ, ਇਹ ਸਾਰੇ ਪੈਸੇ ਮੈਂ ਲੰਗਰ ਚ ਪਾਣੇ ਆ। ਘਰੇ ਤਿੰਨ ਟਾਈਮ ਪੱਕਦਾ। ਪੈਸੇ ਦੀ ਕੋਈ ਲੋੜ ਨਹੀਂ, ਪੈਸਾ ਬਹੁਤ, ਬਸ ਇੰਨੇ ਕੁ ਘਟਣ ਡੇ ਸੀ, ਅੱਜ ਹੋ ਜਾਣੇ ਪੂਰੇ।
ਜ਼ੋਰਦਾਰ ਤਾਲੀਆਂ ਜੀ ਫਿਰੋਜ਼ ਖਾਨ ਵਾਸਤੇ।
ਪੀਰਾਂ ਦੀ ਇੰਨੀ ਮਿਹਰ ਹੈ ਕਿ ਹਰ ਸਾਲ ਲੰਡਨ ਤੋਂ ਆਉਂਦੇ ਆ ਵੀਡੀਓ ਬਣਾਉਣ ਵਾਸਤੇ। ਇੱਕ ਵਾਰ ਜ਼ੋਰਦਾਰ ਤਾੜੀਆਂ ਸ਼ਿਵਾ ਵੀਡੀਓ ਵਾਸਤੇ। ਵੱਖਰੀ ਐ ਜਾਤ ਫਕੀਰਾਂ ਦੀ, ਵੱਖਰੀ ਔਕਾਤ ਫਕੀਰਾਂ, ਜੋ ਕਹਿ ਦੇਵਣ ਸੋ ਹੋ ਜਾਂਦਾ, ਵੱਖਰੀ ਗੱਲਬਾਤ ਫਕੀਰਾਂ। ਉਹ ਰੱਬ ਨੂੰ ਰੱਬ ਤੋਂ ਮੰਗਦੇ, ਵੱਖਰੀ ਖੈਰਾਤ, ਕਦੇ ਦਾਚ ਫਕਰ ਨੂੰ ਕਰੀਏ ਨਾ ਮਾੜੀਏ ਮਾਤ ਫਕੀਰਾਂ। ਇੱਕ ਵਾਰ ਫਕੀਰਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਬਾਪੂ ਲਾਲ ਬਾਦਸ਼ਾਹ ਜੀ ਦੇ ਨਾਂ ਤੇ। ਕਰ ਸਜਦਾ ਮਸਤ ਫਕੀਰਾਂ ਨੂੰ, ਕਰ ਸਜਦਾ ਮਸਤ ਫਕੀਰਾਂ ਨੂੰ, ਕਰ ਸਜਦਾ ਮਸਤ ਫਕੀਰਾਂ ਨੂੰ, ਦਰ ਦਰ ਭਟਕਣ ਦੀ ਲੋੜ ਨਹੀਂ। ਕਰ ਸਜਦਾ ਮਸਤ ਫਕੀਰਾਂ ਨੂੰ, ਦਰ ਦਰ ਭਟਕਣ ਦੀ ਲੋੜ ਨਹੀਂ। ਇੱਥੋਂ ਜੋ ਮੰਗਿਆ, ਇੱਥੋਂ ਜੋ ਸੋ ਮਿਲ ਜਾਣਾ, ਇਹਨਾਂ ਮਸਤਾਂ ਦੇ ਹਰ ਥੋੜ ਨਹੀਂ। ਕਰ ਸਜਦਾ ਮਸਤ ਫਕੀਰਾਂ, ਦਰ ਦਰ ਭਟਕਣ ਦੀ ਲੋੜ ਨਹੀਂ। ਤੈਨੂੰ ਬੋਲ ਕੇ ਦੱਸਣਾ ਪੈਣਾ ਨੀ, ਇਹਨਾਂ ਆਪੇ ਹੀ ਬੁੱਝ ਲੈਣੀ ਏ, ਇਹਨਾਂ ਆਪੇ ਹੀ ਬੁੱਝ ਲੈਣੀ ਏ, ਇਹਨਾਂ ਆਪੇ ਹੀ ਬੁੱਝ ਲੈਣੀ ਏ। ਤੇਰੀ ਮਿੱਟੀ ਛਾਵਾਂ ਹੋ ਜਾਣੀ, ਕਿਸੇ ਗੱਲ ਦੀ ਥੋੜ ਨਾ ਰਹਿਣੀ ਏ, ਕਿਸੇ ਗੱਲ ਦੀ ਥੋੜ ਨਾ ਰਹਿਣੀ ਏ, ਕਿਸੇ ਗੱਲ ਦੀ ਥੋੜ ਨਾ ਰਹਿਣੀ ਏ। ਉਹ ਮੈਨੂੰ ਨੌਕਰ ਰੱਖ ਲਓ ਦਾਤਾ ਜੀ, ਮੈਨੂੰ ਨੌਕਰ ਰੱਖ ਲਓ ਦਾਤਾ ਜੀ, ਚਾਹੀਦੇ ਲੱਖ ਕਰੋੜ। ਸਜਦਾ ਮਸਤ।
ਫਕੀਰਾਂ ਦਰ ਦਰ ਭਟਕਣ ਦੀ ਲੋੜ ਨਹੀਂ। ਕਰ ਸਜਦਾ ਮਸਤ ਫਕੀਰਾਂ ਦਰ ਦਰ ਭਟਕਣ ਦੀ ਲੋੜ ਨਹੀਂ। ਜਦ ਨਜ਼ਰ ਲਾਹੌਰ ਦੀ ਕਰਦੇ ਹਾਰਾਂ ਨੂੰ ਹਾਰਾਂ ਨੂੰ ਫੁੱਲ ਬਣਾ ਦੇ, ਹਾਰਾਂ ਨੂੰ ਫੁੱਲ ਬਣਾ ਦੇ। ਇਹ ਸੁੱਕੇ ਸੜਿਆ ਰੁੱਖਾਂ ਜੇ ਚਾਹਣ ਤਾਂ ਮੇਵੇ ਲਾ ਦੇ, ਉਹ ਗੱਲ ਬਨੀਆਂ ਮਸਤ ਫਕੀਰਾਂ ਦੀ, ਗੱਲ ਬਨੀਆਂ ਮਸਤ ਫਕੀਰਾਂ ਦੀ, ਕਦੇ ਰੱਬ ਵੀ ਸਕਦਾ ਮੋੜ ਨਹੀਂ। ਕਰ ਸਕਦਾ ਮਸਤ ਫਕੀਰਾਂ ਦਰ ਦਰ ਭਟਕਣ ਦੀ ਲੋੜ ਨਹੀਂ। ਕਰੇ ਅਰਜ਼ਾਂ ਨਾਲ ਅਠਾਣੀ ਮੇਰੇ ਸਾਈਆਂ ਬੁੱਲੀਆਂ ਨੂੰ ਜਪਣੇ ਲਈ ਆਪਣਾ ਨਾਮ ਦੇ ਦੋ, ਜਪਣੇ ਲਈ ਆਪਣਾ ਨਾਮ ਦੇ ਦੋ, ਜਪਣੇ ਲਈ ਆਪਣਾ ਨਾਮ ਦੇ ਦੋ। ਉਹ ਜਿਹੜਾ ਮਸਤਾਂ ਦੇ, ਜਿਹੜਾ ਮਸਤਾਂ ਦੇ, ਜਿਹੜਾ ਮਸਤਾਂ ਦੇ ਦਰ ਆਉਂਦਾ ਨਹੀਂ, ਜਿਹੜਾ ਆਉਂਦਾ ਨਹੀਂ, ਦੁਨੀਆ ਵਿੱਚ ਐਸਾ ਹੋਰ ਨਹੀਂ। ਕਰ ਸਕਦਾ ਮਸਤ ਫਕੀਰਾਂ ਦਰ ਦਰ ਭਟਕਣ ਦੀ ਲੋੜ ਨਹੀਂ। ਜਿਹੜੇ ਲੋਕ ਫਕੀਰਾਂ ਨੂੰ ਪਿਆਰ ਕਰਦੇ ਆ, ਬਾਪੂ ਲਾਲ ਬਾਦਸ਼ਾਹ ਜੀ ਨੂੰ ਪਿਆਰ ਕਰਦੇ ਆ, ਹੱਥ ਉੱਤੇ ਕਰਕੇ ਇੱਕ ਵਾਰ ਜ਼ੋਰਦਾਰ ਤਾੜੀਆਂ ਮੇਰੇ ਨਾਲ ਮਿਲ ਕੇ ਗਿੱਧਾ ਪਾ ਕੇ। ਕਰ ਸਜਦਾ ਮਸਤ ਫਕੀਰਾਂ ਦਰ ਦਰ ਭਟਕਣ ਦੀ ਲੋੜ ਨਹੀਂ। ਕਰ ਸਜਦਾ ਮਸਤ ਫਕੀਰਾਂ ਦਰ ਦਰ ਭਟਕਣ ਦੀ ਲੋੜ ਨਹੀਂ। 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 ਦਰ ਕਿ ਥਾਂ ਥਾਂ ਨਹੀਂ ਦਰਦ ਸੁਣਾਏ ਜਾਂਦੇ, ਦਿਲ ਹੁੰਦੇ ਨੀ ਥਾਂ ਥਾਂ ਫੋਲ ਲਾਉਂਦੇ। ਕਿਸੇ ਚੀਜ਼ ਦੀ ਕਦਰ ਉਦੋਂ ਪਤਾ ਲੱਗੇ ਜਦੋਂ ਰਹਿੰਦੀ ਨੀ ਉਹ ਸਾਡੇ ਕੋਲ। ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਲੱਖ ਪਿਆਰ ਮੁਹੱਬਤਾਂ ਹੋਣ ਭਾਵੇਂ, ਰੰਗ ਖੂਨ ਦਾ ਫਿੱਕਾ ਨਹੀਂ ਪੈ ਸਕਦਾ। ਆਖਰ ਆਪਣੇ ਸਕੇ ਹੀ ਕੰਮ ਆਉਂਦੇ, ਜਗ੍ਹਾ ਉਹਨਾਂ ਦੀ ਕੋਈ ਨਹੀਂ ਲੈ। ਇੱਕ ਵਾਰ ਇੱਕ ਕੋਈ ਬੰਦਾ ਬਾਬਾ ਫਕੀਰ ਕੋਲੇ ਚਲਾ ਗਿਆ, ਜਾ ਕੇ ਕਹਿਣ ਲੱਗਿਆ ਕਿ ਬਾਬਾ ਜੀ, ਦੋਸਤ ਚੰਗੇ ਹੁੰਦੇ ਨੇ ਜਾਂ ਭਰਾ ਚੰਗੇ ਹੁੰਦੇ ਨੇ? ਬਾਬਾ ਜੀ ਬੜੇ ਮੁਸਕਰਾ ਕੇ ਉਹਨੂੰ ਜਵਾਬ ਦਿੱਤਾ, ਕਹਿੰਦੇ ਬੇਟਾ ਜਿਹੜੇ ਦੋਸਤ ਹੁੰਦੇ ਨੇ ਉਹ ਹੀਰੇ ਹੁੰਦੇ ਨੇ, ਦੋਸਤ ਹੀਰੇ ਹੁੰਦੇ ਨੇ ਤੇ ਜਿਹੜੇ ਭਰਾ ਹੁੰਦੇ ਨੇ ਉਹ ਸੋਨਾ ਹੁੰਦੇ ਨੇ। ਕਹਿੰਦਾ ਬਾਬਾ ਜੀ ਤੁਸੀਂ ਤੇ ਦੋਸਤਾਂ ਦੀ ਕੀਮਤ ਜ਼ਿਆਦਾ ਦੱਸ ਦਿੱਤੀ। ਕਹਿੰਦੇ ਹਾਂ, ਜਦੋਂ ਤੱਕ ਦੋਸਤ ਹੁੰਦੇ ਨੇ ਉਦੋਂ ਤੱਕ ਹੀਰੇ ਹੁੰਦੇ ਨੇ। ਕਹਿੰਦੇ ਨੇ ਸਿਆਣੇ ਕਹਿੰਦੇ ਨੇ ਕਿ ਜਦੋਂ ਹੀਰਾ ਟੁੱਟ ਜਾਂਦਾ ਮੁੜ ਕੇ ਜੁੜਦਾ ਨਹੀਂ, ਜਦੋਂ ਦੋਸਤ ਟੁੱਟ ਜਾਂਦਾ ਹੈ ਮੁੜ ਕੇ ਦੁਸ਼ਮਣ ਹੀ ਬਣਦਾ, ਭਰਾ ਨਹੀਂ ਬਣਦਾ। ਉਹ ਜਿਹੜੇ ਭਰਾ ਹੁੰਦੇ ਆ ਉਹ ਸੋਨਾ ਹੁੰਦੇ ਨੇ। ਸੋਨਾ ਚਾਹੇ ਇੰਨਾ ਇੰਨਾ ਛੋਟਾ ਛੋਟਾ ਹੋਇਆ ਹੋਵੇ, ਇੱਕ ਸਾਂਚੇ ਦੇ ਵਿੱਚ ਪਾਓ, ਜਿਹੜੀ ਮਰਜ਼ੀ ਮੁੰਦਰੀ ਬਣਾ ਲਓ, ਭਰਾ ਭਰਾ ਹੀ ਹੁੰਦੇ ਨੇ ਤੇ ਦੋਸਤ ਦੋਸਤ ਹੀ ਹੁੰਦੇ ਨੇ। ਜੇ ਗੱਲ ਚੰਗੀ ਲੱਗਦੀ ਹੈ ਤਾਂ ਜ਼ੋਰਦਾਰ ਤਾੜੀਆਂ ਤੇ ਸਮਝ ਆ ਗਈ। ਮੈਂ ਸਾਰੇ ਦੋਸਤਾਂ ਨੂੰ ये हुस्न वाले कबूतर की नस्ल होते हैं, कभी उसकी बगल कभी उसकी बगल होते हैं। ये वादा तो कर लेते हैं, निभाना भूल जाते हैं, लगा कर आग सीने में बुझाना भूल जाते। ਨੀ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ।
ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਕੋਈ ਸਾਡੇ ਵਾਂਗੂ ਤੇਰੀ ਆਈ ਮਰੇਗਾ ਤਾਂ ਦੱਸੀ, ਤੈਨੂੰ ਸਾਡੇ ਜਿੰਨਾ ਪਿਆਰ ਕੋਈ ਕਰੇਗਾ ਤਾਂ ਦੱਸੀ। ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ। ਪਰ ਢਲ ਗਏ ਜਦੋਂ ਹੁਸਨਾਂ ਦੇ ਪਰਛਾਵੇਂ, ਤੈਨੂੰ ਪੈ ਜੂ ਪਛਤਾਉਣਾ ਤਾਂ ਵੀ ਚਾਹੇਗੀ ਜੇ ਆਉਣਾ, ਤੈਨੂੰ ਪੈ ਜੂ ਪਛਤਾਉਣਾ ਤਾਂ ਵੀ ਚਾਹੇਗੀ ਜੇ ਆਉਣਾ। ਤੇਰੇ ਪੈਰਾਂ ਹੇਠ ਤਲੀਆਂ ਕੋਈ ਧਰੇਗਾ ਤਾਂ ਦੱਸੀ, ਤੈਨੂੰ ਸਾਡੇ ਜਿੰਨਾ ਪਿਆਰ ਕੋਈ ਕਰੇਗਾ ਤਾਂ ਦੱਸੀ। ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਨੀ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ। ਸਾਨੂੰ ਭੁੱਲ ਗਈਆਂ ਜਿਨ੍ਹਾਂ ਦੀਆਂ ਗੱਲਾਂ ਵਿੱਚ ਆ ਕੇ, ਜਦੋਂ ਤੋੜ ਕੇ ਵਿਚਾਲੇ ਨੀ ਸੁਪਨੇ ਵਿਖਾ ਕੇ। ਸਾਨੂੰ ਭੁੱਲ ਗਈਆਂ ਜਿਨ੍ਹਾਂ ਦੀਆਂ ਗੱਲਾਂ ਵਿੱਚ ਆ ਕੇ, ਜਦੋਂ ਤੋੜ ਕੇ ਵਿਚਾਲੇ ਨੀ ਉਹ ਸੁਪਨੇ ਵਿਖਾ ਕੇ। ਤੈਨੂੰ ਪੈ ਜੂ ਪਛਤਾਉਣਾ ਤਾਂ ਵੀ ਚਾਹੇਗੀ ਜੇ ਆਉਣਾ, ਤੈਨੂੰ ਪੈ ਜੂ ਪਛਤਾਉਣਾ ਤਾਂ ਵੀ ਚਾਹੇਗੀ ਜੇ ਆਉਣਾ। ਤੇਰੇ ਪੈਰਾਂ ਹੇਠ ਤਲੀਆਂ ਕੋਈ ਧਰੇਗਾ ਤਾਂ ਦੱਸੀ, ਤੈਨੂੰ ਸਾਡੇ ਜਿੰਨਾ ਪਿਆਰ ਕੋਈ ਕਰੇਗਾ ਤਾਂ ਦੱਸੀ। ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਨੀ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ।
ਆਖਰੀ ਸਾਹ ਤੱਕ ਰਹਿਣੀ ਬੰਨ ਨੂੰ ਦੀ। ਸਾਡੇ ਮੱਥੇ 'ਚ ਵੀ ਭਾਵੇਂ ਤੇਰੇ ਪਿਆਰ ਵਾਲੀ ਲੀਕ, ਤਾਂ ਵੀ ਆਖਰੀ ਸਾਹ ਤੱਕ ਰਹਿਣੀ ਬੰਨ ਨੂੰ ਉਡੀਕ। ਤੇਰੇ ਰਾਹਾਂ ਵਿੱਚ ਬਹਿ ਕੇ ਦੁੱਖ ਦਿਲ ਉੱਤੇ ਸਹਿ ਕੇ, ਦੁੱਖ ਦਿਲ ਉੱਤੇ ਸਹਿ ਕੇ, ਤੇਰੇ ਰਾਹਾਂ ਵਿੱਚ ਬਹਿ ਕੇ। ਕੋਈ ਸਾਡੇ ਵਾਂਗੂ ਠੰਡੇ ਹੋ ਕੇ ਭਰੇਗਾ ਤਾਂ ਦੱਸੀ ਤੈਨੂੰ ਸਾਡੇ ਜਿੰਨਾ ਪਿਆਰ ਕੋਈ ਕਰੇਗਾ ਤਾਂ ਦੱਸ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਨੀ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਨੀ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ, ਨੀ ਤੈਨੂੰ ਫਸਲੀ ਬਟੇਰੇ ਮਿਲ ਜਾਣਗੇ ਬਥੇਰੇ।